ਉਸ ਪਹਾੜੀ ਤੋਂ ਸ਼ੈਲਿੰਗ ਹੋਈ ਪਾਕਿਸਤਾਨ ਵਾਲੇ ਪਾਸੇ ਤੋਂ ਤੇ ਇਸ ਪਿੰਡ ਤੱਕ ਮਾਰ ਉਸ ਦੀ ਵੱਜੀ। ਇਸ ਟੋਏ ਦੇ ਉੱਤੇ ਉਹ ਗੋਲਾ ਆ ਕੇ ਡਿੱਗਿਆ ਤੇ ਜਿਹੜੇ ਉਹਦੇ ਵਿੱਚੋਂ ਸਪਲਿੰਟਰ ਨਿਕਲੇ, ਜਿਹੜੇ ਉਹਦੇ ਵਿੱਚੋਂ ਲੋਹੇ ਦੇ ਜਿਹੜੇ ਟੁਕੜੇ ਨਿਕਲੇ, ਉਹਨਾਂ ਟੁਕੜਿਆਂ ਨੇ ਕਿਸ ਕਦਰ ਨੁਕਸਾਨ ਕੀਤਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਔਰ ਘਰ ਦਿਖਾ ਦਿੰਦੇ ਸਾਹਮਣੇ, ਉਸ ਘਰ ਦੇ ਉੱਤੇ ਜਿਹੜਾ ਵਾ ਉਹ ਟੁਕੜੇ ਵੱਜੇ। ਤੇ ਉਸ ਤੋਂ ਬਾਅਦ ਇੱਕ ਵਾਰ ਮੈਂ ਕਹਿ ਦੇਣਾ ਚਾਹੁੰਦਾ, ਸਾਹਮਣੇ ਇੱਕ ਘਰ ਦਿਖਾ ਦਿੱਤਾ ਜਾਵੇ ਜਿੱਥੇ ਉਹ ਬੀਬੀ ਬਲਵਿੰਦਰ ਕੌਰ ਮੌਜੂਦ ਸੀ। ਉਸ ਘਰ ਦੀ ਦੂਰੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰੀ ਹੈ। ਉੱਥੇ ਜਾ ਕੇ ਇੱਕ ਲੋਹੇ ਦਾ ਟੁਕੜਾ ਉਹਨਾਂ ਦੇ ਸਿਰ ਦੇ ਵਿੱਚ ਵੱਜਾ ਤੇ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿੰਨੀ ਦੂਰੀ ਹੈ ਤੇ ਕਿੰਨੀ ਦੂਰੀ ਤੱਕ ਉਸ ਗੋਲੇ ਨੇ ਟਾਰਗੇਟ ਕੀਤਾ ਹੈ ਉਹ।
ਮਾਮਾ ਜੀ ਦੇ ਘਰ ਚਲੇ ਗਏ, ਅਸਲ 'ਚ ਲੈਂਟਰ ਵਾਲਾ ਮਕਾਨ ਹੈ, ਰਾਤ ਨੂੰ ਉੱਥੇ ਰਹਾਂਗੇ ਤੇ ਜੈਸੀ ਹੋਏਗੀ ਤੇ ਸਵੇਰੇ ਅਸੀਂ ਘਰ ਆ ਜਾਵਾਂਗੇ। ਲੇਕਿਨ ਕੀ ਪਤਾ ਸੀ ਕਿ ਭਾਣਾ ਉੱਥੇ ਵਰਤ ਜਾਏਗਾ। ਰਾਤ ਨੂੰ ਗੋਲਾ ਪਿਆ ਅਸਾਂ ਦੇ ਮਕਾਨ ਦੇ ਕੋਲ ਤੇ ਰਾਤੀ ਅਸੀਂ ਮਾਮਾ ਜੀ ਦੇ ਘਰ ਸਾਂ ਤੇ ਉੱਥੋਂ ਉੱਠ ਕੇ ਸਪਲੈਂਡਰ ਜਿਹੜਾ ਉੱਥੇ ਗਿਆ ਤੇ ਦਰਵਾਜ਼ੇ ਵਿੱਚ ਖਲੋਤੇ ਸੀ ਤੇ ਖਲੋਣ ਦੇ ਨਾਲ ਹੀ ਉਹਦੇ ਸਿਰ ਵਿੱਚ ਲੱਗਾ ਤੇ ਉੱਥੇ ਹੀ ਇਹ ਮੌਕੇ ਪਰ ਖਤਮ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਰਾਤ 1:30 ਵਜੇ ਦੀ ਘਟਨਾ, 7 ਤਰੀਕ ਦੀ। ਮੇਰੇ ਦੋ ਬੱਚੀਆਂ ਨੇ, ਇੱਕ 12 ਸਾਲ ਦੀ ਹੈ, ਇੱਕ 13 ਸਾਲ, ਵੱਡੀ ਜਿਹੜੀ ਹੈ 13 ਸਾਲ ਦੀ ਹੈ, ਛੋਟੀ 12 ਸਾਲ ਦੀ ਹੈ। ਬੱਚਾ ਮੇਰਾ ਸਾਲ ਦਾ ਹੈ। ਹੋਰ 11 ਸਾਲਾਂ ਬਾਅਦ ਸਾਨੂੰ ਘਰ ਵਿੱਚ ਬੱਚਾ ਮਿਲਿਆ ਸੀ।
ਟੀਨਾਂ ਵਾਲੇ ਘਰ ਨੇ ਇਹਨਾਂ ਦੇ, ਸਿੱਖ ਪਰਿਵਾਰ ਨੇ ਜਿਹੜੇ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਹਾਲਤ ਇਸ ਤੋਂ ਪਤਾ ਲੱਗ ਜਾਵੇਗੀ। ਇਹਨਾਂ ਹੀ ਟੀਨਾਂ ਵਾਲੇ ਘਰ ਤੋਂ ਬਚਣ ਲਈ ਕਿ ਸ਼ੈਲਟਰਿੰਗ ਨਾ ਹੋਵੇ ਇਹਨਾਂ ਉੱਤੇ, ਤੇ ਬਚਣ ਵਾਸਤੇ ਗਏ ਤਾਂ ਉੱਥੇ ਜਾ ਕੇ ਇਹ ਜਿਹੜੇ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਪਲਿੰਟਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹ ਮੇਰੇ ਹੱਥ ਦੇ ਵਿੱਚ ਹੈ। ਇਹਨਾਂ ਸਪਲਿੰਟਰ ਦੇ ਜਿਹੜਾ ਕਰਕੇ ਇੱਥੇ ਇੱਕ ਲੇਡੀ ਦੀ ਮੌਤ ਹੋ ਜਾਂਦੀ ਹੈ। ਇਹਦਾ ਕਰਕੇ ਹੀ ਜਿਹੜਾ ਜੰਮੂ ਦੇ ਪੁੰਛ ਇਲਾਕੇ ਦੇ ਵਿੱਚ ਵੀ ਮੌਤਾਂ ਹੁੰਦੀਆਂ ਨੇ।
ਤੁਸੀਂ ਦੇਖ ਰਹੇ ਹੋਣੇ ਕਿ ਭਈ ਇੱਥੇ ਦੇਖੋ, ਇਹਨਾਂ ਲੋਕਾਂ ਦੇ ਨਾਲ ਕਿਸ ਕਿਸਮ ਦੀ ਜ਼ਿਆਦਤੀ ਹੈ, ਜ਼ਿਆਦਤੀ ਹੈ ਕਿ ਇੱਕ ਪਾਸੇ ਮਿਲੀਟੈਂਸੀ ਆ ਰਹੀ ਹੈ ਤੇ ਇਹ ਲੋਕੀ ਇਫੈਕਟਡ ਹੋ ਰਹੇ ਨੇ, ਇੱਕ ਪਾਸੇ ਸ਼ੈਲਿੰਗ ਹੋ ਰਹੀ ਹੈ, ਇਹ ਲੋਕੀ ਇਫੈਕਟਡ ਹੋ ਰਹੇ ਨੇ, ਇੱਕ ਗਰੀਬੀ ਮਾਰ ਦੇ ਰਹੀ ਹੈ ਇਹਨਾਂ ਨੂੰ, ਦੂਜੇ ਪਾਸੇ ਹਾਲਾਤ ਜਿਹੜੇ ਨੇ ਇਹਨਾਂ ਨੂੰ ਮਾਰ ਦੇ ਰਹੇ ਨੇ।
ਪੁੰਛ ਦੇ ਇੱਕ ਹੋਰ ਪਿੰਡ ਮਨਕੋਟ ਦੇ ਵਿੱਚ ਮੌਜੂਦ ਹਾਂ, ਜਿੱਥੇ ਵੀ ਸਿੱਖਾਂ ਪਰਿਵਾਰਾਂ ਦਾ ਵੱਡਾ ਨੁਕਸਾਨ ਹੋਇਆ। ਇੱਕ ਤਾਂ ਇਹ ਪਰਿਵਾਰ ਜਿਹੜੇ ਗਰੀਬੀ ਦੀ ਮਾਰ ਝੱਲ ਰਹੇ ਨੇ ਤੇ ਦੂਜਾ ਜਦੋਂ ਪਾਕਿਸਤਾਨ ਵਾਲੇ ਪਾਸੇ ਤੋਂ ਅਟੈਕ ਹੁੰਦਾ ਏ ਤਾਂ ਵੱਡੇ ਵੱਡੇ ਗੋਲੇ ਦਾਗੇ ਜਾਂਦੇ ਨੇ, ਉਸ ਦੇ ਵਿੱਚ ਵੀ ਇੱਕ ਸਿੱਖ ਔਰਤ ਬਲਵਿੰਦਰ ਕੌਰ ਦੀ ਡੈਥ ਹੋ ਜਾਂਦੀ ਹੈ। ਸਾਰਾ ਮਾਮਲਾ ਤੁਹਾਨੂੰ ਦੱਸਾਂਗੇ ਕਿ ਕਿਵੇਂ ਕੀ ਕੁਝ ਵਾਪਰਿਆ ਸੀ ਉਸ ਦਿਨ। ਇਹ ਤੁਸੀਂ ਟੋਇਆ ਦੇਖ ਰਹੇ ਹੋ ਮੇਰੇ ਜਿੱਥੇ ਮੈਂ ਖੜਾ ਹਾਂ, ਇਸ ਟੋਏ ਦੇ ਉੱਤੇ ਉਹ ਗੋਲਾ ਆ ਕੇ ਡਿੱਗਿਆ ਤੇ ਜਿਹੜੇ ਉਹਦੇ ਵਿੱਚੋਂ ਸਪਲਿੰਟਰ ਨਿਕਲੇ, ਜਿਹੜੇ ਉਹਦੇ ਵਿੱਚੋਂ ਲੋਹੇ ਦੇ ਜਿਹੜੇ ਟੁਕੜੇ ਨਿਕਲੇ, ਉਹਨਾਂ ਟੁਕੜਿਆਂ ਨੇ ਕਿਸ ਕਦਰ ਨੁਕਸਾਨ ਕੀਤਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਔਰ ਘਰ ਦਿਖਾ ਦਿੰਦੇ ਸਾਹਮਣੇ, ਉਸ ਘਰ ਦੇ ਉੱਤੇ ਜਿਹੜਾ ਵਾ ਉਹ ਟੁਕੜੇ ਵੱਜੇ। ਤੇ ਉਸ ਤੋਂ ਬਾਅਦ ਇੱਕ ਵਾਰ ਮੈਂ ਕਹਿ ਦੇਣਾ ਚਾਹੁੰਦਾ, ਸਾਹਮਣੇ ਇੱਕ ਘਰ ਦਿਖਾ ਦਿੱਤਾ ਜਾਵੇ ਜਿੱਥੇ ਉਹ ਬੀਬੀ ਬਲਵਿੰਦਰ ਕੌਰ ਮੌਜੂਦ ਸੀ। ਉਸ ਘਰ ਦੀ ਦੂਰੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰੀ ਹੈ। ਉੱਥੇ ਜਾ ਕੇ ਇੱਕ ਲੋਹੇ ਦਾ ਟੁਕੜਾ ਉਹਨਾਂ ਦੇ ਸਿਰ ਦੇ ਵਿੱਚ ਵੱਜਾ ਤੇ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੇਖੋ ਕਿੰਨੀ ਦੂਰੀ ਹੈ ਤੇ ਕਿੰਨੀ ਦੂਰੀ ਤੱਕ ਉਸ ਗੋਲੇ ਨੇ ਟਾਰਗੇਟ ਕੀਤਾ ਹੈ। ਉਹ ਪਹਾੜੀ ਵੀ ਤੁਹਾਨੂੰ ਪਿੱਛੇ ਦਿਖਾ ਦਿੰਦੇ ਇੱਕ ਵਾਰ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਜਿਸ ਪਹਾੜੀ ਤੋਂ ਲਗਾਤਾਰ ਇਹ ਸ਼ੈਲਿੰਗ ਹੋ ਰਹੀ ਸੀ। ਪੁੰਛ ਸ਼ੈਲਿੰਗ ਹੁੰਦੀ ਹੈ ਤੇ ਪੁੰਛ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਇਹ ਸ਼ੈਲਿੰਗ ਹੁੰਦੀ ਹੈ, ਜਿਹੜੇ ਛੋਟੇ ਛੋਟੇ ਪਿੰਡ ਨੇ ਉਹਨਾਂ ਦੇ ਵਿੱਚ ਸ਼ੈਲਿੰਗ ਹੁੰਦੀ ਹੈ। ਉਹ ਦੂਰ ਤੁਹਾਨੂੰ ਪਹਾੜੀ ਇੱਕ ਵਾਰ ਦਿਖਾ ਦਿੰਦੇ ਆ। ਉਸ ਪਹਾੜੀ ਤੋਂ ਸ਼ੈਲਿੰਗ ਹੋਈ ਪਾਕਿਸਤਾਨ ਵਾਲੇ ਪਾਸੇ ਤੋਂ ਤੇ ਇਸ ਪਿੰਡ ਤੱਕ ਮਾਰ ਉਸ ਦੀ ਵੱਜੀ। ਤੇ ਬਲਵਿੰਦਰ ਕੌਰ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਹੋਇਆ ਸੀ ਉਸ ਦਿਨ। ਉਹ ਵੀ ਸਾਡੇ ਨਾਲ ਨੇ। ਇਹ ਟੁਕੜੇ ਨੇ ਜਿਹੜੇ?
ਜੀ, ਜੀ।
ਸ਼ਰੇ ਜਿਹੜੇ, ਸਪਲੈਂਡਰ ਜਿਹੜੇ ਨਿਕਲੇ ਨੇ।
ਜੀ, ਨਿਕਲੇ ਨੇ।
ਅੱਛਾ, ਉਸ ਦਿਨ ਕੀ ਹੋਇਆ ਸੀ? ਥੋੜਾ ਜਿਹਾ ਬਰੀਫ ਚ ਦੱਸੋ ਕਿ ਕਿੱਥੇ ਮੌਜੂਦ ਸੀ ਤੁਸੀਂ ਤੇ ਬਲਵਿੰਦਰ ਕੌਰ ਕਿੱਥੇ ਸੀ?
ਉਸ ਦਿਨ ਅਸੀਂ ਰਾਤੀ ਲੇਟੇ ਹੋਏ ਸੀ, 1 ਵਜੇ ਦਾ ਟਾਈਮ ਸੀ ਤੇ ਮੈਨੂੰ ਘਰ ਵਾਲੇ ਨੇ ਉਠਾਇਆ ਹੈ ਜੀ, "ਉੱਠੋ, ਸ਼ੈਲਿੰਗ ਹੋ ਰਹੀ ਹੈ।" ਉੱਠ ਕੇ ਅਸੀਂ ਸੋਚਿਆ ਕਿ ਚਲੋ ਮਕਾਨ ਟੀਨਾਂ ਵਾਲਾ ਹੈ, ਕੱਚਾ ਮਕਾਨ ਹੈ ਸਾਡਾ, ਇਹ ਨਾ ਹੋਏ ਕੋਈ ਨੁਕਸਾਨ ਹੋ ਜੇ। ਉੱਠ ਕੇ ਅਸੀਂ ਰਾਤ ਨੂੰ ਕੋਈ 1 ਵਜੇ ਨਾਲ ਮਾਮਾ ਜੀ ਦੇ ਘਰ ਚਲੇ ਗਏ। ਮਾਮਾ ਜੀ ਦੇ ਘਰ ਚਲੇ ਗਏ, ਸੋਚਿਆ ਚਲੋ ਲੈਂਟਰ ਵਾਲਾ ਮਕਾਨ ਹੈ, ਰਾਤ ਨੂੰ ਉੱਥੇ ਰਹਾਂਗੇ ਤੇ ਜੈਸੀ ਹੋਏਗੀ ਤੇ ਸਵੇਰੇ ਅਸੀਂ ਘਰ ਆ ਜਾਵਾਂਗੇ। ਲੇਕਿਨ ਕੀ ਪਤਾ ਸੀ ਕਿ ਭਾਣਾ ਉੱਥੇ ਵਰਤ ਜਾਏਗਾ। ਰਾਤ ਨੂੰ ਗੋਲਾ ਪਿਆ ਅਸਾਂ ਦੇ ਮਕਾਨ ਦੇ ਕੋਲ ਤੇ ਰਾਤੀ ਅਸੀਂ ਮਾਮਾ ਜੀ ਦੇ ਘਰ ਸਾਂ ਤੇ ਉੱਥੋਂ ਉੱਠ ਕੇ ਸਪਲੈਂਡਰ ਜਿਹੜਾ ਉੱਥੇ ਗਿਆ ਤੇ ਦਰਵਾਜ਼ੇ ਵਿੱਚ ਖਲੋਤੇ ਸੀ ਤੇ ਖਲੋਣ ਦੇ ਨਾਲ ਹੀ ਉਹਦੇ ਸਿਰ ਵਿੱਚ ਲੱਗਾ ਤੇ ਉੱਥੇ ਹੀ ਇਹ ਮੌਕੇ ਪਰ ਖਤਮ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਰਾਤ 1:30 ਵਜੇ ਦੀ ਘਟਨਾ, 7 ਤਰੀਕ ਦੀ।
7 ਤਰੀਕ ਦੀ।
ਜੀ।
ਅੱਛਾ, ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੀਆਂ ਨੇ, ਇੱਕ 12 ਸਾਲ ਦੀ ਹੈ, ਇੱਕ 13 ਸਾਲ, ਵੱਡੀ ਜਿਹੜੀ ਹੈ 13 ਸਾਲ ਦੀ ਹੈ, ਛੋਟੀ 12 ਸਾਲ ਦੀ ਹੈ। ਬੱਚਾ ਮੇਰਾ ਸਾਲ ਦਾ ਹੈ। ਹੋਰ 11 ਸਾਲਾਂ ਬਾਅਦ ਸਾਨੂੰ ਘਰ ਵਿੱਚ ਬੱਚਾ ਮਿਲਿਆ ਸੀ।
ਅੱਛਾ, ਜਿਹੜੀ ਇੱਕ ਬੇਟੀ ਜਿਹੜੀ ਉਹ ਦੱਸਿਆ ਜਾਂਦਾ ਦਿਮਾਗੀ ਹਾਲਤ ਵੀ ਠੀਕ ਨਹੀਂ ਹੈ ਉਹਨਾਂ ਦੀ।
ਠੀਕ ਨਹੀਂ ਹੈ, ਉਹ ਦਿਮਾਗੋਂ ਥੋੜ੍ਹੀ ਡਿਸਟਰਬ ਹੈ ਬਚਪਨ ਤੋਂ, ਲੇਕਿਨ ਹੁਣ ਮੇਰੇ ਸੇ ਸੰਭਾਲਣਾ ਜਿਹੜਾ ਬਹੁਤ ਔਖਾ ਹੈ।
ਕੰਮਕਾਰ ਕੀ ਕਰਦੇ ਹੋ ਤੁਸੀਂ?
ਕੰਮ ਕਾਰ ਮਿਹਨਤ ਮਜ਼ਦੂਰੀ ਕਰਨੇ ਆ ਬਸ, ਇਸ ਤੋਂ ਇਲਾਵਾ ਹੋਰ ਕੋਈ ਕੰਮ ਕਾਰ ਨਹੀਂ।
ਅੱਛਾ, ਸਾਡੇ ਨਾਲ ਇਸ ਪੁੰਛ ਜ਼ਿਲ੍ਹੇ ਦੇ ਡਿਸਟ੍ਰਿਕਟ ਗੁਰਦੁਆਰਾ ਕਮੇਟੀ ਦੇ ਜਿਹੜੇ ਸਾਰਿਆਂ ਦੇ ਪ੍ਰਧਾਨ ਨੇ, ਉਹ ਵੀ ਮੌਜੂਦ ਨੇ। ਨਰਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਗਰੀਬ ਪਰਿਵਾਰ ਨੇ, ਇੱਕ ਤਾਂ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ, ਉਹਨਾਂ ਦੀ ਪਹਿਲਾਂ ਹੀ ਅੱਤਵਾਦੀ ਕਿਡਨੈਪ ਕਰਕੇ ਲੈ ਗਏ ਉਹਨਾਂ ਨੂੰ ਤੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਹਜੇ ਤੱਕ ਨਹੀਂ ਮਿਲੀ। ਆਹ ਟੁਕੜੇ ਦੇਖੋ ਤੁਸੀਂ ਹੋਰ ਆ ਗਏ ਨੇ। ਆਹ ਦੇਖੋ ਕਿੱਡੇ ਖਤਰਨਾਕ ਇਹ ਟੁਕੜੇ ਨੇ, ਥੋੜ੍ਹੇ ਜ਼ੂਮ ਕਰਕੇ ਵਿਖਾ ਦਿਓ। ਸਪਲਿੰਟਰ ਜਿਨ੍ਹਾਂ ਨੂੰ ਕਹਿੰਦੇ ਨੇ, ਇਹ ਨਿਕਲੇ ਨੇ ਵਿੱਚੋਂ ਤੇ ਇਹ ਟੁਕੜਿਆਂ ਦੇ ਨਿਕਲਣ ਦੇ ਕਾਰਨ ਜਿਹੜੀ ਆ ਇਹ ਉਹਨਾਂ ਦੀ ਵੀ ਮੌਤ ਹੋ ਗਈ, ਬਲਵਿੰਦਰ ਕੌਰ ਦੀ ਵੀ। ਅੱਛਾ, ਮੈਂ ਗੱਲ ਕਰ ਰਿਹਾ ਸੀ, ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਕਿਡਨੈਪ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਹੁਣ ਇਹਨਾਂ ਦੀ ਵਾਈਫ ਦੀ ਵੀ ਹੋ ਜਾਂਦੀ ਹੈ। ਦੇਖੋ ਪਰਿਵਾਰ ਤੇ ਕਿੱਡਾ ਵੱਡਾ ਕਹਿਰ ਵਾਪਰਿਆ ਹੈ ਤੇ ਮਿਹਨਤ ਮਜ਼ਦੂਰੀ ਕਰਦਾ ਹੈ ਪਰਿਵਾਰ, ਦੋਹਰੀ ਮਾਰ ਝੱਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨਕੋਟ ਦੀ ਧਰਤੀ ਤੇ ਅਸੀਂ ਪੁੱਜੇ ਹਾਂ, ਜਿੱਥੇ ਕਿ ਇੱਕ ਬਹੁਤ ਵੱਡਾ ਸ਼ੈੱਲ ਜੋ ਅਕ੍ਰਾਸ ਬਾਰਡਰ ਤੋਂ ਆਇਆ, ਇੱਥੇ ਆ ਕੇ ਡਿੱਗਿਆ ਹੈ ਜ਼ਮੀਨ ਦੇ ਵਿੱਚ। ਇਹ ਇੰਨਾ ਵੱਡਾ ਖੱਡਾ ਉਸਨੇ ਬਣਾਇਆ ਜੋ ਆਪ ਜੀ ਨੇ ਦੇਖਿਆ ਹੈ, ਔਰ ਇੱਥੋਂ ਇੱਕ ਸਪਲਿੰਟਰ ਉੱਠ ਕੇ ਉਹ ਦੂਰ ਜਾ ਕੇ ਮਕਾਨ ਦੇ ਅੰਦਰ ਉਸ ਬੱਚੀ ਦੀ ਜੋ ਹੈ ਡੈਥ ਹੁੰਦੀ ਹੈ। ਔਰ ਇਹਨਾਂ ਦੇ ਪਰਿਵਾਰ ਦੇ ਵਿੱਚ ਅਸੀਂ ਦੇਖਿਆ ਆ ਕੇ ਕਿ ਇੱਕ ਛੋਟੀ ਬੱਚੀ ਹੈ, ਥੋੜ੍ਹੀ ਜਿਹੀ ਉਸ ਨੂੰ ਕੁਛ ਐਬਨਾਰਮਲ ਹੈ ਉਹ ਵੀ, ਉਸ ਤੋਂ ਬਾਅਦ ਵੱਡੀ ਬੱਚੀ ਹੈ ਇੱਕ, ਔਰ ਇੱਕ ਛੋਟਾ ਜਿਹਾ ਬੱਚਾ 1.25 ਸਾਲ, 1.5 ਸਾਲ ਦਾ ਬੱਚਾ ਹੈ। ਇਹਨਾਂ ਦੇ 2002 ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਔਰ ਹੋਰ ਵੀ ਇੱਕ ਵਿਅਕਤੀ ਸਨ, ਉਹਨਾਂ ਨੂੰ ਦੋਵਾਂ ਬੰਦਿਆਂ ਨੂੰ ਕਿਡਨੈਪ ਕਰ ਲਿਆ ਗਿਆ ਸੀ। ਔਰ ਉਸ ਸਮੇਂ ਡੈੱਡ ਬਾਡੀ ਨਾ ਮਿਲਣ ਦੇ ਕਾਰਨ ਜੋ ਰਿਪੋਰਟ ਵਗੈਰਾ ਅਸਾਂ ਕੀਤੀ ਸੀ, ਉਸ ਟਾਈਮ ਕੋਈ ਜਿਹੜਾ ਸੀ ਰਿਪੋਰਟ ਵਗੈਰਾ ਕਰ ਜ਼ਰੂਰ ਦਿੱਤੀ, ਲੇਕਿਨ ਉਹਨਾਂ ਨੇ ਕਿਹਾ ਕਿ ਜਬ ਤੱਕ ਡੈੱਡ ਬਾਡੀ ਨਹੀਂ ਮਿਲਦੀ, 7 ਸਾਲ ਸਾਨੂੰ ਵੇਟ ਕਰਨਾ ਪਵੇਗਾ, ਪ੍ਰੋਸੈਸ ਹੈ ਕੋਈ, ਉਸ ਪ੍ਰੋਸੈਸ ਤੋਂ ਬਾਅਦ। ਲੇਕਿਨ ਅੱਜ ਮੈਂ ਸੁਣ ਕੇ ਹੈਰਾਨ ਹੋਇਆ, ਮੈਂ ਆਪਣੀ ਜਗ੍ਹਾ ਸੋਚ ਰਿਹਾ ਸਾਂ ਕਿ ਸ਼ਾਇਦ ਇਹਨਾਂ ਨੂੰ ਇਹ ਸਾਰਾ ਜੋ ਹੈ ਮਿਲ ਗਿਆ ਹੋਣਾ ਮੁਆਵਜ਼ਾ ਜੋ ਵੀ ਸੀ, ਪਰ ਅੱਜ ਆ ਕੇ ਪਤਾ ਚੱਲਿਆ ਕਿ ਇੱਕ ਨੂੰ ਤੇ ਚਲੋ ਥੋੜ੍ਹਾ ਬਹੁਤ ਮਿਲਿਆ, ਉਹ ਵੀ ਪੂਰੀ ਤਰ੍ਹਾਂ ਨਹੀਂ ਮਿਲਿਆ, ਪਰ ਇਹਨਾਂ ਨੂੰ ਬਿਲਕੁਲ ਹੀ ਜਿਹੜਾ ਹੈ ਕੋਈ ਚੀਜ਼ ਜਿਹੜੀ ਹੈ ਉਹ ਨਹੀਂ ਮਿਲੀ। ਮੈਂ ਅੱਜ ਵੀ ਇੱਥੇ ਦੇ ਜੋ ਡਿਸਟ੍ਰਿਕਟ ਡਿਵੈਲਪਮੈਂਟ ਕਮਿਸ਼ਨਰ ਨੇ, ਬੜੇ ਅੱਛੇ ਵਿਅਕਤੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇੱਥੇ ਦੇ ਜੋ ਐਸਡੀਐਮ ਸਾਹਿਬ, ਜਿਨ੍ਹਾਂ ਦੀ ਬੜੀ ਤਾਰੀਫ ਕੀਤੀ ਜਾ ਰਹੀ ਹੈ, ਸਾਰੀ ਸੰਗਤ ਜਿਹੜੀ ਹੈ ਉਹਨਾਂ ਦੀ ਬੜੀ ਤਾਰੀਫ ਕਰਦੀ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਇਹ ਪਿਛਲਾ ਕੇਸ ਜੋ ਹੈ ਉਹ ਤੇ ਉਸ ਨੂੰ ਵੀ ਰਿਵਾਈਵ ਕਰੋ ਔਰ ਦੇਖੋ ਉਸ ਦੀ ਅਸੀਂ ਕੀ ਮਦਦ ਕਰ ਸਕਦੇ ਹਾਂ। ਔਰ ਅੱਜ ਜੋ ਇਹਨਾਂ ਦੇ ਨਾਲ ਹਾਦਸਾ ਵਾਪਰਿਆ ਹੈ, ਬੜਾ ਗਰੀਬ ਪਰਿਵਾਰ ਹੈ। ਬੇਸ਼ੱਕ ਕਾਫੀ ਲੋਕੀ ਇੱਥੇ ਗਰੀਬ ਨੇ, ਬੜੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਜੋ ਹੈ ਉਹ ਘਰ ਦਾ ਪਾਲਣਾ ਪੋਸਣਾ ਕਰਦੇ ਨੇ ਆਪਣੇ ਬੱਚਿਆਂ ਦੀ, ਪਰ ਅੱਜ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਸ ਦੇ ਬੇਸਹਾਰਾ ਕਿਸਮ ਦੇ ਅਸੀਂ ਮਹਿਸੂਸ ਕਰ ਰਹੇ, ਪਰ ਅਸੀਂ ਇਹਨਾਂ ਨੂੰ ਪੂਰੀ ਅਸ਼ੋਰੈਂਸ ਦਿੱਤੀ ਹੈ ਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ ਆਪ ਜੀ ਦੇ ਨਾਲ ਹਰ ਪਲ ਹਰ ਘੜੀ ਖੜੀ ਰਹੇਗੀ, ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਹੋਵੇਗੀ ਜ਼ਰੂਰ ਹੋਵੇਗੀ। ਮੈਂ ਬਾਹਰ ਤੋਂ ਜਿੰਨੇ ਵੀ ਏਜੰਸੀਆਂ, ਜੋ ਵੀ ਕੋਈ ਸੰਸਥਾਵਾਂ, ਜੋ ਵੀ ਕਿਸੇ ਤਰ੍ਹਾਂ ਦੀ ਪੁੰਛ ਦੀ ਮਦਦ ਕਰਨਾ ਚਾਹਣਗੀਆਂ, ਮੈਂ ਉਹਨਾਂ ਪ੍ਰਤੀ ਵੀ ਬੇਨਤੀ ਕਰਾਂਗਾ ਕਿ ਆਪ ਜੀ ਆਓ ਔਰ ਇਹ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਰੋ ਔਰ ਡਿਸਟ੍ਰਿਕਟ ਕਮੇਟੀ ਆਪ ਜੀ ਨੂੰ ਹਰ ਜਿੱਥੇ ਵੀ ਕਿਧਰੇ ਇਹ ਘਟਨਾ ਵਾਪਰੀ ਹੈ, ਉੱਥੇ ਆਪ ਜੀ ਨੂੰ ਨਾਲ ਲੈ ਕੇ ਜਾਏਗੀ ਔਰ ਉਹ ਆਪ ਆਪਣੇ ਹੱਥੀਂ ਜਿਹੜਾ ਹੈ, ਆਪ ਦੇਖ ਕੇ, ਇਹਨਾਂ ਦੇ ਪਰਿਵਾਰ ਦੀ ਜੋ ਕੰਡੀਸ਼ਨ ਹੈ ਉਸ ਨੂੰ ਦੇਖ ਕੇ ਆਪ ਆਪਣੇ ਹੱਥੀਂ ਮਦਦ ਕਰਕੇ ਚਲੇ ਜਾਓ। ਲੇਕਿਨ ਕਮ ਸੇ ਕਮ ਇਹ ਨਾ ਹੋਵੇ ਕਿ ਇਹ ਜਿਹੜਾ ਬਾਹਰੋਂ ਜਿਹੜੀ ਸਮੱਗਰੀ ਆਵੇ ਜਾਂ ਕੋਈ ਧਨ ਆਵੇ, ਕਿਸੇ ਤਰ੍ਹਾਂ ਦੀ ਵੀ ਮਦਦ ਆਵੇ, ਉਹ ਮਦਦ ਕੇਵਲ ਕੋਈ ਜੋ ਹੈ ਚੰਦ ਲੋਕਾਂ ਤੱਕ ਹੀ ਸੀਮਤ ਕਰ ਦਿੱਤੀ ਜਾਵੇ। ਐਸਾ ਹਰਗਿਜ਼ ਨਹੀਂ ਹੋਣਾ ਚਾਹੀਦਾ। ਬਿਨਾਂ ਮਜ਼ਹਬੋ ਮਿੱਲਤ ਅਸੀਂ ਹਰ ਇੱਕ ਵਿਅਕਤੀ ਦੀ ਜੋ ਮਦਦ ਕਰਨਾ ਚਾਹੁੰਦੇ ਹਾਂ, ਉਸ ਦੇ ਘਰ ਪੁੱਜ ਕੇ, ਉਸ ਬੰਦੇ ਨੂੰ ਦੇਖ ਕੇ ਉਸ ਦੇ ਹਵਾਲੇ ਕੀਤਾ ਜਾਵੇ, ਤੋ ਇਸ ਕਿਸਮ ਦੇ ਹਾਲਾਤ ਬਣਾਏ ਜਾਵਣ। ਮੇਰੀ ਹਰ ਤਰ੍ਹਾਂ ਦੀ ਮਦਦ ਹੈ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ, ਬੇਨਤੀ ਕੀਤੀ ਹੈ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਉਹਨਾਂ ਦੇ ਨਾਲ ਵੀ ਥੋੜ੍ਹੀ ਗੱਲਬਾਤ ਹੋਈ, ਉਹਨਾਂ ਨੇ ਵੀ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪੁੰਛ ਦੇ ਨਾਲ ਖੜ੍ਹੇ ਹਾਂ, ਅਸੀਂ ਪੁੰਛ ਬਾਕਾਇਦਾ ਸਮਾਂ ਆਵੇਗਾ, ਕੋਈ ਸਮਾਂ ਮਿਲਿਆ ਅਸੀਂ ਜ਼ਰੂਰ ਪਹੁੰਚਾਂਗੇ, ਅਸੀਂ ਇਹਨਾਂ ਲੋਕਾਂ ਦੇ ਜੋ ਹੈ ਹਾਲ ਚਾਲ ਪੁੱਛਣ ਆਵਾਂਗੇ, ਇਹਨਾਂ ਦੇ ਹਾਲਾਤ ਦੇਖਾਂਗੇ ਔਰ ਜੋ ਵੀ ਯੋਗ ਹੋ ਸਕਿਆ ਅਸੀਂ ਮਦਦ ਕਰਾਂਗੇ।
ਤੇ ਮੈਂ ਇੱਕ ਉਹ ਘਟਨਾ ਜਾਣਨਾ ਚਾਹੁੰਦਾ, ਤੁਹਾਡੀ ਉਮਰ ਕਦੋਂ ਸੀ ਜਦੋਂ ਤੁਹਾਡੇ ਫਾਦਰ ਸਾਹਿਬ ਨੂੰ ਕਿਡਨੈਪ ਕਰਕੇ ਲੈ ਕੇ, ਕੀ ਹਾਲਾਤ ਸੀ ਉਦੋਂ?
ਮੇਰੀ ਉਮਰ ਸੀ ਉਦੋਂ ਕੋਈ 12, 13 ਕੁ ਸਾਲ ਉਮਰ ਸੀ ਉਦੋਂ, 13 ਕੁ ਸਾਲ ਦੀ ਉਮਰ ਸੀ। ਫਾਦਰ ਸਾਹਿਬ ਗਏ ਸੀ ਗਰਾਂ ਦੇ ਵਿੱਚ ਤੇ ਮੈਂ ਉਦੋਂ ਅਸੀਂ ਕਿਤੇ ਕੰਮ ਕਰਨੇ ਸਾਂ ਤੇ ਫਾਦਰ ਸਾਹਿਬ ਗਰਾਂ 'ਚ ਗਏ ਤੇ ਜੈਸਾ ਹੀ ਪਤਾ ਲੱਗਿਆ ਕਿ ਫਾਦਰ ਸਾਹਿਬ ਸ਼ਾਮੀ ਘਰ ਨਹੀਂ ਆਏ, ਸਾਰਾ ਅਫੜੋ ਦਫੜੀ ਦਾ ਮਾਹੌਲ ਬਣ ਗਿਆ। ਮੁੜ ਕੇ ਫਿਰ ਇਹਨਾਂ ਥਾਣੇ ਰਿਪੋਰਟਾਂ ਸ਼ਪੋਰਟਾਂ, ਸਵੇਰੇ ਦੂਏ ਦਿਨ ਜਾ ਕੇ ਰਿਪੋਰਟਾਂ ਸ਼ਪੋਰਟਾਂ ਕਰਾਈਆਂ, ਕਰਾ ਕਰੂ ਕੇ ਬੜਾ ਇੰਤਜ਼ਾਰ ਕੀਤਾ, ਨਹੀਂ ਆਏ। ਬਸ ਦੇਖਦਿਆਂ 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 ਅੱਜ ਇਹ ਸਮਾਂ ਆ ਗਿਆ ਕਿ ਅੱਜ ਦਿਨ ਤੱਕ ਉਹਨਾਂ ਦਾ ਕੁਛ ਵੀ ਸਾਨੂੰ ਕੋਈ ਵੀ ਕੰਕਾਲ ਸ਼ੰਕਾਲ ਕੋਈ ਚੀਜ਼ ਨਹੀਂ ਮਿਲੀ, ਕਿ ਇੰਨਾ ਵੀ ਨਹੀਂ ਹੋਇਆ ਕਿ ਅਸੀਂ ਉਹਨਾਂ ਨੂੰ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕਰਾ ਸਕੀਏ ਜਾਂ ਕੋਈ ਫੁੱਲ ਚੁੱਕ ਕੇ ਉਹਨਾਂ ਦੇ ਅਸੀਂ ਕਿਤੇ ਲਵਾ ਛੱਡੀਏ। ਇਹ ਵੀ ਅਸੀਂ ਇੰਨੇ ਬਦਨਸੀਬ ਹਾਂ ਕਿ ਫਾਦਰ ਸਾਹਿਬ ਦਾ ਸਾਨੂੰ ਅਸੀਂ ਇੰਨਾ ਵੀ ਕੁਛ ਨਹੀਂ ਕਰ, ਕੋਈ ਪਾਠ ਪੂਜਾ ਕਰਾ ਸਕੀਏ।
ਪਤਾ ਲੱਗਾ ਮਿਲੀਟੈਂਟ ਦਾ, ਫਿਰ ਪਤਾ ਲੱਗਾ ਕਿਉਂਕਿ ਇੱਕ ਕੰਕਾਲ ਮਿਲ ਗਿਆ ਸੀ, ਹਨਾ, ਉਹਨਾਂ ਦਾ?
ਜੀ, ਇੱਕ ਕੰਕਾਲ ਜਿਹੜਾ ਉਹ ਸਾਡੇ ਮਾਮਾ ਜੀ ਸੀ, ਸਾਡੇ ਮਾਮਾ ਜੀ ਸਨ ਉਹ, ਤੇ ਇਹ ਉਹਨਾਂ ਦੇ, ਇਹ ਮੇਰੇ ਭਰਾ ਨੇ, ਸਾਡੇ ਮਾਮਾ ਜੀ, ਮਾਮਾ ਜੀ ਲੜਕੇ ਨੇ, ਤੇ ਇਹ ਉਹਨਾਂ ਦਾ ਇੱਕ ਮਿਲਿਆ ਸੀ ਕੰਕਾਲ, ਤੇ ਫਿਰ ਉਹ ਥੋੜ੍ਹਾ ਕੋਈ 3 ਸਾਲਾਂ, 4 ਸਾਲਾਂ ਬਾਅਦ ਜਾ ਕੇ ਕੰਕਾਲ ਮਿਲਿਆ।
ਤੁਹਾਡੇ ਪਰਿਵਾਰ
ਫਿਰ ਉਹ ਇੱਕ ਦੇ ਚ ਪਾਠ ਪੂਜਾ ਹੋ ਗਈ ਹੈ, ਲੇਕਿਨ ਫਾਦਰ ਸਾਹਿਬ ਹਾਲੇ ਤੱਕ ਕੁਛ ਨਹੀਂ ਹੈ ਕਿ ਇੰਨੇ ਬਦਨਸੀਬ ਹੋ ਗਏ ਹਾਂ ਕਿ ਸਾਨੂੰ ਉਹ ਵੀ ਨਹੀਂ ਹਾਸਲ ਹੋਇਆ।
ਅੱਛਾ, ਤੁਸੀਂ ਦੇਖ ਰਹੇ ਹੋਣੇ ਕਿ ਬਈ ਇੱਥੇ ਦੇਖੋ ਇਹਨਾਂ ਲੋਕਾਂ ਦੇ ਨਾਲ ਕਿਸ ਕਿਸਮ ਦੀ ਜ਼ਿਆਦਤੀ ਹੈ, ਜ਼ਿਆਦਤੀ ਹੈ ਕਿ ਇੱਕ ਪਾਸੇ ਮਿਲੀਟੈਂਸੀ ਆ ਰਹੀ ਹੈ ਤੇ ਇਹ ਲੋਕੀ ਇਫੈਕਟਡ ਹੋ ਰਹੇ ਨੇ, ਇੱਕ ਪਾਸੇ ਸ਼ੈਲਿੰਗ ਹੋ ਰਹੀ ਹੈ, ਇਹ ਲੋਕੀ ਇਫੈਕਟਡ ਹੋ ਰਹੇ ਨੇ, ਇੱਕ ਗਰੀਬੀ ਮਾਰ ਦੇ ਰਹੀ ਹੈ ਇਹਨਾਂ ਨੂੰ, ਦੂਜੇ ਪਾਸੇ ਹਾਲਾਤ ਜਿਹੜੇ ਨੇ ਇਹਨਾਂ ਨੂੰ ਮਾਰ ਦੇ ਰਹੇ ਨੇ। ਤੋ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਹਨਾਂ ਲੋਕਾਂ ਦੇ ਵਾਸਤੇ ਜੋ ਹਾਈ ਲੈਵਲ ਤੇ ਜੋ ਵੀ ਸਾਡੀ ਸਰਕਾਰ ਹੈ, ਚਾਹੇ ਐਲਜੀ ਸਰਕਾਰ ਹੋਵੇ, ਚਾਹੇ ਉਹ ਸਾਡੀ ਜਿਹੜੀ ਹੈ ਆਪਣੀ ਯੂਟੀ ਦੀ ਸਰਕਾਰ ਹੋਵੇ, ਚਾਹੇ ਸੈਂਟਰ ਗਵਰਨਮੈਂਟ ਹੋਵੇ, ਉਹ ਇਹਨਾਂ ਲੋਕਾਂ ਵਾਸਤੇ ਜ਼ਰੂਰ ਧਿਆਨ ਦੇਵੇ ਕਿ ਇਹ ਲੋਕੀ ਕਿੰਨਾ ਹਾਲਾਤਾਂ। ਔਰ ਮੈਂ ਇਹ ਵੀ ਕਹਾਂਗਾ ਕਿ ਇਹ ਇਲਾਕੇ ਜਿਹੜੇ ਬਸੇ ਨੇ, ਇਹ ਜੋ ਹੈ, ਇਹ ਬੇਸ਼ੱਕ ਆਰਮੀ ਦੀ ਬਹੁਤ ਵੱਡੀ ਇੱਥੇ ਪ੍ਰੋਟੈਕਸ਼ਨ ਹੈ, ਆਰਮੀ ਇੱਥੋਂ ਸ਼ੈਲਟਰ ਕਰ ਰਹੀ ਹੈ, ਆਰਮੀ ਇਸ ਨੂੰ ਪ੍ਰੋਟੈਕਟ ਕਰ ਰਹੀ ਹੈ ਏਰੀਏ ਨੂੰ, ਲੇਕਿਨ ਇਹ ਲੋਕੀ ਅਗਰ ਮਾਈਗ੍ਰੇਟ ਕਰ ਜਾਂਦੇ ਨੇ ਲੋਕ, ਇਹ ਇਲਾਕਾ ਖਾਲੀ ਹੋ ਜਾਂਦਾ ਹੈ ਤੇ ਫਿਰ ਇਹ ਇਲਾਕੇ ਦੇ ਵਿੱਚ ਜੋ ਹੈ ਕਾਫੀ ਪਰੇਸ਼ਾਨੀ ਹੋ ਸਕਦੀ ਹੈ। ਇਹ ਲੋਕੀ ਦ੍ਰਿੜਤਾ ਦੇ ਨਾਲ, ਬੜੀ ਬੜੀ ਦਲੇਰੀ ਦੇ ਨਾਲ ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰ ਰਹੇ ਨੇ ਔਰ ਆਪਣੀ ਜਦੋਜਹਿਦ ਕਰ ਰਹੇ ਨੇ।
ਅੱਛਾ, ਤੁਹਾਡੇ ਫਾਦਰ ਸਾਹਿਬ ਨੂੰ ਕਿਡਨੈਪ ਕਰ ਲਿਆ ਸੀ?
ਸਾਡੇ ਫਾਦਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਫਾਦਰ ਸਾਹਿਬ ਦਾ ਨਾਮ ਬਚਨ ਸਿੰਘ ਸੀ ਤੇ ਮਾਮੇ ਦਾ ਨਾਮ ਮੋਹਨ ਸਿੰਘ। 28 ਜੁਲਾਈ 2002 ਦੇ ਵਿੱਚ ਉਹ ਇੱਥੋਂ ਗਏ ਤੇ 28 ਜੁਲਾਈ 2000 'ਚ ਉਹ ਪਕੜੇ ਗਏ।
ਉਡੀਕ ਉਡੀਕ ਕੇ ਰਾਤ ਦੇ ਕੋਈ ਵੱਜ ਗਏ 6 ਦਾ ਟਾਈਮ ਹੋ ਗਿਆ। ਅਸੀਂ ਜਾਣ ਲੱਗੇ ਹਾਂ ਲੜਨ ਸੇ, ਕੁਝ ਲੋਕ ਕਹਿਣ ਲੱਗੇ ਕਿ ਭਾਈ ਤੁਸੀਂ ਮਤ ਜਾਓ, ਇੱਥੇ ਮਿਲੀਟੈਂਸੀ ਬਹੁਤ ਹੈ, ਕਿ ਹੋਰ ਵੀ ਜਿਹੜੇ ਤੁਹਾਡੇ ਆਦਮੀ ਮਾਰੇ ਨਾ ਜਾਣ।
ਗਏ ਕਿੱਥੇ ਸੀ ਉਹ?
ਬਾਅਦ ਇੱਥੇ ਨਾਲ ਹੀ ਪੈਂਦਾ ਹੈ ਪਿੰਡ ਠੇਰਾ ਟੋਪਾ। ਠੇਰਾ ਟੋਪਾ ਪੈਂਦਾ ਹੈ। ਇਸੇ ਉਡੀਕ ਉਡੀਕ ਕੇ ਫਿਰ ਅਸੀਂ ਦੂਜੇ ਦੀ ਰਿਪੋਰਟ ਕਰਵਾਈ। ਰਿਪੋਰਟ ਕਰਵਾਉਣ ਤੋਂ ਬਾਅਦ ਫਿਰ ਐਸਪੀ ਸਾਹਿਬ ਕੋਲ ਜਾਂਦੇ ਰਹੇ। ਫਿਰ ਜਾਂਦੇ ਜਾਂਦੇ ਪ੍ਰਧਾਨ ਸਾਹਿਬ ਉਹਨਾਂ ਕੋਲ ਵੀ ਬੜੀ ਵਾਰੀ ਗਏ ਸੀ ਤੇ ਇਸ ਤਰ੍ਹਾਂ ਪੀਰੀਅਡ ਲੰਘ ਗਿਆ। 8 ਜੂਨ 2005 ਵਿੱਚ ਫਾਦਰ ਸਾਹਿਬ ਉਹਨਾਂ ਦਾ ਸਟਰਕਚਰ ਮਿਲਿਆ ਥੋੜ੍ਹਾ ਜਿਹਾ। ਉਹਨਾਂ ਦਾ ਸ਼ਨਾਖਤੀ ਕਾਰਡ ਉਸ ਟਾਈਮ ਚੱਲਿਆ ਸੀ, ਉਹ ਮਿਲਿਆ ਤੇ ਅਤੇ ਕੜਾ।
ਉਹ ਕਿੱਥੋਂ ਮਿਲਿਆ?
ਉਹ ਮਿਲਿਆ ਕਿ ਇੱਕ ਡੈੱਡ ਬਾਡੀ ਉਹਨਾਂ ਨੇ ਕੱਟ ਕੇ ਇੱਕ ਵੱਡੇ ਸੁਰਾਖ 'ਚ ਪਾਈ ਦੀ ਸੀ। ਤੇ ਉਹ ਡੈੱਡ ਬਾਡੀ ਮਿਲੀ ਜਦੋਂ, ਤੇ ਫਿਰ ਉਸੀ ਆਪਣੀ ਸਤ ਸੰਗਤ ਨੇ ਫਿਰ ਉਹਨਾਂ ਦਾ ਸੰਸਕਾਰ ਕੀਤਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਮਦਦ ਗੌਰਮੈਂਟ ਵੱਲੋਂ ਹੋਈ। ਤੇ
ਕੰਮ ਕੀ ਕਰਦੇ ਸੀ? ਕੁਝ ਕਿਸੇ ਕੰਮ ਗਏ ਸੀ?
ਫਾਦਰ ਸਾਹਿਬ ਚੂੜੀ ਦਾ ਕੰਮ ਕਰਦੇ ਸਨ ਤੇ ਇਹਨਾਂ ਦੇ ਫਾਦਰ ਸਾਹਿਬ ਡੈਂਟਲ ਸਨ। ਮਾੜਾ ਮੋਟਾ, ਤੇ ਉਸ ਟਾਈਮ ਗਰੀਬੀ ਬਹੁਤ ਸੀ।
ਕੰਮ ਕਰਨ ਗਏ ਜਦੋਂ ਉਹਨਾਂ ਨੂੰ ਮਾਰ ਦਿੱਤਾ।
ਕੰਮ ਕਰਨ ਗਏ। ਮਜ਼ਦੂਰੀ ਕਰਨ ਗਏ, ਬਸ ਫੜ ਕੇ ਮਾਰ ਦਿੱਤਾ। ਤੇ 8 ਜੂਨ 2005 ਵਿੱਚ ਡੈੱਡ ਬਾਡੀ ਮਿਲੀ ਉਹਨਾਂ ਦੀ, ਛੋਟਾ ਜਿਹਾ ਟਰੈਕਟਰ ਬਸ, ਤੇ ਆਪਣਾ ਸੰਸਕਾਰ ਕੀਤਾ ਤੇ ਬਸ ਉਸ ਤੋਂ ਬਾਅਦ ਕੰਮ ਸਾਰਾ ਠੱਪ ਹੀ ਹੋ ਗਿਆ। ਬਸ।
ਅੱਛਾ, ਮੈਂ ਇੱਕ ਵਾਰ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਸੀ ਜੀ?
ਅਸੀਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਨਰਿੰਦਰ ਸਿੰਘ ਜੀ ਪਹੁੰਚੇ ਨੇ ਇੱਥੇ। ਅਸੀਂ ਮੀਡੀਆ ਰਾਹੀਂ ਇਹ ਕਹਿੰਦੇ ਹਾਂ ਕਿ ਇਹਨਾਂ ਨੇ ਹੁਣ ਹੀ ਮਸਾਂ ਹੀ ਜਿਹੜੀ ਇੱਕ ਨਵੀਂ ਚੀਜ਼ ਤੁਹਾਨੂੰ ਦੱਸੀ ਹੈ ਕਿ ਸਾਡੇ ਜਿਹੜੇ ਦੋ ਬੰਦੇ 2002 ਦੇ ਵਿੱਚ ਤੋਂ ਕਿਡਨੈਪ ਕਰਕੇ ਖੈਰਾ ਟੋਪਾ ਲੈ ਕੇ ਉੱਥੋਂ ਨੂੰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਵਕਤ ਦੇ ਮੁਤਾਬਕ ਸਿਚੁਏਸ਼ਨ ਸੀ, ਸਾਨੂੰ ਸਾਰਾ ਪਤਾ ਚੱਲ ਗਿਆ ਸੀਗਾ, ਪਰ ਅੱਜ ਤੱਕ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹਨਾਂ ਨੇ ਡੀਸੀ ਸਾਹਿਬ ਨੂੰ ਹੁਣ ਹੀ ਫੋਨ ਕੀਤਾ ਪ੍ਰਧਾਨ ਸਾਹਿਬ ਨੇ ਕਿ ਇਸ ਦੀ ਰਿਪੋਰਟ ਪੂਰੀ ਕੀਤੀ ਜਾਵੇ ਕਿਸ ਤਰੀਕੇ ਦੇ ਨਾਲ। ਅੱਜ ਫਿਰ ਸਾਨਿਹਾ ਉਹਨਾਂ ਦੀ ਬੇਟੀ ਦਾ ਜੋ ਇੱਥੇ ਬਲਾਸਟ ਦੇ ਨਾਲ ਜਾ ਕੇ ਉੱਥੇ ਹੋ ਗਿਆ। ਇੱਥੇ ਦੀ ਬਰਾਦਰੀ ਜਿਵੇਂ ਮੁਹੰਮਦਨ ਹੋ ਗਏ, ਹਿੰਦੂ ਹੋ ਗਏ, ਸਾਰਿਆਂ ਨੇ ਇਕੱਠਿਆਂ ਰਹਿ ਕੇ ਇਸ ਜੰਗ ਨੂੰ ਨਿਪਟਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਮੀਡੀਆ ਰਾਹੀਂ ਇਹ ਕਹਿ ਦੇਵਾਂ ਕਿ ਆਪ ਜੀ ਕਿ ਜੋ ਵੀ ਸਾਡੇ ਕੋਲ ਬੰਦਾ ਪੰਜਾਬ ਤੋਂ ਆਵੇ, ਜਿੱਧਰੋਂ ਹੀ ਆਵੇ, ਉਹ ਜ਼ਰੂਰ ਜਿਹੜਾ ਇਹਨਾਂ ਲੋਕਾਂ ਸਾਡੇ ਪ੍ਰਧਾਨ ਸਾਹਿਬ, ਮਨਕੋਟ ਦੇ ਪ੍ਰਧਾਨ ਸਾਹਿਬ ਭਾਈ ਸਾਹਿਬ ਨਰਿੰਦਰ ਸਿੰਘ ਜੀ ਪ੍ਰਧਾਨ, ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਲੋਕਾਂ ਨੂੰ ਕੀਤਾ ਜਾਵੇ। ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਜ਼ਰੂਰ ਸਾਨੂੰ ਕਰ ਰਹੀ ਹੈ, ਇਹ ਨਹੀਂ ਦੇਖਣਾ ਕਿ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਹੋ ਗਏ ਹਨ, ਐਸਐਸਪੀ ਸਾਹਿਬ ਹੋ ਗਏ ਹਨ, ਸਾਰੇ ਸਾਡੇ ਇੱਥੇ ਆ ਕੇ ਕਰ ਰਹੇ ਨੇ, ਤਹਿਸੀਲਦਾਰ ਸਾਡੇ ਕੋਲ ਖੜ੍ਹੇ ਸਨ, ਐਸਡੀਐਮ ਸਾਹਿਬ ਸਾਡੇ ਕੋਲ ਸਾਰੇ। ਹੈੱਡ ਅਗਰ ਅੱਛਾ ਹੋਵੇ, ਡੀਸੀ ਸਾਹਿਬ ਅਗਰ ਅੱਛੇ ਹਨ, ਤਾਂ ਸਾਡਾ ਸਾਰਾ ਸਿਸਟਮ ਅੱਛਾ ਹੈ। ਪਰ ਆਪ ਜੀ ਦੇ ਮੀਡੀਆ ਮੁਤਾਬਕ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜੀ ਦੇਖ ਰਹੇ ਹੋ, ਇਹ ਜਿਹੜਾ ਮੰਜ਼ਰ ਆ ਤੁਸੀਂ ਸਾਰੇ ਜਾ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਤਹਿਸੀਲ ਮੇਂਢਰ ਹੈ, ਪੁੰਛ ਤੋਂ ਇਹ 60 ਕਿਲੋਮੀਟਰ ਅਸੀਂ ਇੱਥੇ ਪਹੁੰਚੇ ਹਾਂ, ਜਿਹੜੇ ਸਾਡੇ ਸਿੱਖ ਭਰਾ ਰਹਿੰਦੇ ਆ। ਇਹ ਵਸੋਂ ਤੇ ਰਹਿਣੀ ਚਾਹੀਦੀ ਹੈ, ਮਾਈਗ੍ਰੇਟ ਕਰਨੀ ਚਾਹੀਦੀ।
ਠੀਕ ਹੈ, ਬਿਲਕੁਲ। ਇੱਕ ਵਾਰ ਮੈਂ ਉਹ ਘਰ ਦਿਖਾ ਦੇਣਾ ਚਾਹੁੰਦਾ ਥੋੜ੍ਹੇ ਜਿਹੇ ਦੂਰ ਕਰਕੇ ਕਿ ਟੀਨਾਂ ਵਾਲੇ ਘਰ ਨੇ ਇਹਨਾਂ ਦੇ, ਸਿੱਖ ਪਰਿਵਾਰ ਨੇ ਜਿਹੜੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਹਾਲਤ ਇਸ ਤੋਂ ਪਤਾ ਲੱਗ ਜਾਵੇਗੀ। ਇਹਨਾਂ ਹੀ ਟੀਨਾਂ ਵਾਲੇ ਘਰ ਤੋਂ ਬਚਣ ਲਈ ਕਿ ਸ਼ੈਲਟਰਿੰਗ ਨਾ ਹੋਵੇ ਇਹਨਾਂ ਉੱਤੇ, ਤੇ ਬਚਣ ਵਾਸਤੇ ਗਏ ਤਾਂ ਉੱਥੇ ਜਾ ਕੇ ਇਹ ਜਿਹੜੇ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਪਲਿੰਟਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹ ਮੇਰੇ ਹੱਥ ਦੇ ਵਿੱਚ ਹੈ। ਇਹਨਾਂ ਸਪਲਿੰਟਰ ਦੇ ਜਿਹੜਾ ਕਰਕੇ ਇੱਥੇ ਇੱਕ ਲੇਡੀ ਦੀ ਮੌਤ ਹੋ ਜਾਂਦੀ ਹੈ। ਇਹਦਾ ਕਰਕੇ ਹੀ ਜਿਹੜਾ ਜੰਮੂ ਦੇ ਪੁੰਛ ਇਲਾਕੇ ਦੇ ਵਿੱਚ ਵੀ ਮੌਤਾਂ ਹੁੰਦੀਆਂ ਨੇ। ਤੇ ਇਹ ਲੋਕ ਜਿਹੜੇ ਨੇ, ਮੈਂ ਇੱਕ ਵਾਰ ਕਹਿਣਾ ਚਾਹੁੰਦਾ ਜੀ, ਆ ਜਾਓ ਸਾਰੇ ਸਿੱਖ ਪਰਿਵਾਰ ਜਿਹੜੇ ਨੇ ਇਹ ਪਿੱਛੇ ਕੈਮਰੇ ਦੇ, ਕਿ ਇਹ ਸਾਰੇ ਇੱਥੇ ਸਾਬਤ ਸੂਰਤ ਸਿੱਖ ਪਰਿਵਾਰ ਨੇ ਤੇ ਐਸਜੀਪੀਸੀ ਨੂੰ ਚਾਹੀਦਾ ਕਿ ਉਹਨਾਂ ਦੀ ਜਿਹੜੀ ਆ ਕੋਈ ਨਾ ਕੋਈ ਮਾਇਕ ਸਹਾਇਤਾ ਜ਼ਰੂਰ ਕਰੇ। ਇਹ ਸਾਰੇ ਹੀ ਨਸ਼ਿਆਂ ਤੋਂ ਰਹਿਤ ਨੌਜਵਾਨ, ਤੁਸੀਂ ਆ ਜਾਓ ਵੀ ਮੁੰਡਿਓ, ਅੱਗੇ ਆ ਜਾਓ। ਇਹ ਸਾਰੇ ਨੌਜਵਾਨ ਮੁੰਡੇ ਜਿਹੜੇ ਨੇ, ਇਹ ਪੁੰਛ ਦੇ ਇਲਾਕੇ ਦੇ ਰਹਿਣ ਵਾਲੇ ਸਿੱਖ, ਕੋਈ ਐਬ ਨਹੀਂ ਇਹਨਾਂ ਨੂੰ। ਤੇ ਇਹ ਨੌਜਵਾਨ ਜਿਹੜੇ ਨੇ, ਅਨਇੰਪਲੋਇਮੈਂਟ ਕਹਿੰਦੇ ਇੱਥੇ ਬਹੁਤ ਜ਼ਿਆਦਾ ਆ ਤੇ ਇਹ ਮਿਹਨਤ ਮਜ਼ਦੂਰੀ ਕਰਦੇ ਨੇ ਨੌਜਵਾਨ ਸਾਰੇ। ਤੇ ਐਸਜੀਪੀਸੀ ਨੂੰ ਤਾਂ ਸਿੱਖਾਂ ਨੂੰ ਚਾਹੀਦਾ ਹੈ। ਅਸੀਂ ਬਹੁਤ ਥਾਵਾਂ ਤੇ ਦੇਖਿਆ ਕਿ ਲੰਗਰ ਵੱਡੇ ਵੱਡੇ ਲਗਾਏ ਜਾਂਦੇ ਨੇ, ਪਰ ਜਿਹੜੇ ਆਹ ਸਿੱਖ ਆ, ਇਹਨਾਂ ਦੀ ਮਦਦ ਕਰਨੀ ਜ਼ਰੂਰੀ ਆ, ਕਿਉਂਕਿ ਇਹਨਾਂ ਸਿੱਖਾਂ ਨੇ ਸਾਬਤ ਸੂਰਤ ਦੇ ਸਿੱਖ ਅਜੇ ਵੀ ਮੌਜੂਦ ਨੇ ਇੱਥੇ, ਨਾ ਕੋਈ ਨਸ਼ਾ ਕਰਦੇ ਨੇ, ਨਾ ਦਾੜ੍ਹੀ ਵਾਲਾਂ ਨੂੰ ਕੋਈ ਕੈਂਚੀ ਲਾਉਂਦੇ ਨੇ ਤੇ ਇਹ ਇਹਨਾਂ ਨੇ ਸਿੱਖੀ ਸਾਂਭੀ ਹੋਈ ਹੈ। ਤੇ ਕਿਉਂ ਨਾ ਐਸਜੀਪੀਸੀ ਤੇ ਜਿਹੜੇ ਸਿੱਖ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਹੜੇ ਆਮ ਹੀ ਮਦਦ ਘੱਲਦੇ ਰਹਿੰਦੇ ਨੇ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ। ਇਹਨਾਂ ਸਿੱਖਾਂ ਦੀ ਬਾਂਹ ਜਿਹੜੀ ਆ ਜ਼ਰੂਰ ਫੜੀ ਜਾਵੇ। ਇਹ ਜੰਮੂ ਦੇ ਪੁੰਛ ਇਲਾਕੇ ਦੇ ਵਿੱਚ ਆ, ਸਾਹਮਣੇ ਬਾਰਡਰ ਹੈ। ਜੇਕਰ ਇਹ ਸਿੱਖ ਇੱਥੋਂ ਮਾਈਗ੍ਰੇਟ ਕਰ ਗਏ ਤਾਂ ਹੋ ਸਕਦਾ ਹੈ ਕਿ ਮਿਲੀਟੈਂਸੀ ਜਾਂ ਪਾਕਿਸਤਾਨੀ ਜਿਹੜੇ ਨੇ ਉਹ ਇਸ ਪਿੰਡ ਤੇ ਵੀ ਕਬਜ਼ਾ ਕਰ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਹਮਣੇ ਬਾਰਡਰ ਹੈ, ਸਾਹਮਣੇ ਉਸੇ ਬਾਰਡਰ ਤੋਂ ਹੀ ਜਿਹੜੀ ਆ ਸ਼ੈਲਿੰਗ ਜਿਹੜੀ ਹੋਈ ਆ, ਜਿਸ ਕਰਕੇ ਇੱਥੇ ਇਹ ਘਟਨਾ ਵਾਪਰੀ। ਤੇ ਪ੍ਰਧਾਨ ਜੀ, ਮੈਂ ਕਹਿ ਰਿਹਾ ਸੀ ਕਿ ਐਸਜੀਪੀਸੀ ਨੂੰ ਜ਼ਰੂਰ ਮਦਦ ਕਰਨੀ ਚਾਹੀਦੀ, ਜਿਵੇਂ ਇਹ ਸਾਰੇ ਸਿੱਖ ਨੇ ਇੱਥੇ ਸਿੱਖੀ ਸਾਂਭੀ ਹੋਈ ਹੈ ਤੇ ਇੱਥੇ ਨਾ ਹੀ ਕੋਈ ਨਸ਼ਾ ਕਰਦੇ ਨੇ ਤੇ ਸਾਰੇ ਮਿਹਨਤ ਮਜ਼ਦੂਰੀ ਕਰਦੇ, ਇਹਨਾਂ ਦੀ ਹੈਲਪ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ ਆ। ਵਿਦੇਸ਼ਾਂ ਦੇ ਵਿੱਚ ਜਿਹੜੇ ਸਿੱਖ ਵਸਦੇ ਨੇ, ਉਹਨਾਂ ਨੂੰ ਇਹਨਾਂ ਲਈ ਅੱਗੇ ਆਉਣਾ ਚਾਹੀਦਾ।
ਬਿਲਕੁਲ, ਬਿਲਕੁਲ, ਮੈਂ ਕਹਾਂਗਾ ਕਿ ਸਾਡੇ ਕੋਲ ਦਾਨੀ ਪੁਰਸ਼ ਬਹੁਤ ਜ਼ਿਆਦਾ ਨੇ। ਬੜੇ ਲੋਕੀ ਐਸੇ ਨੇ ਜੋ ਕਿ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ। ਤੁਹਾਡੇ ਮੀਡੀਆ ਦੇ ਥਰੂ ਇਸ ਚੀਜ਼ ਨੂੰ ਹਾਈਲਾਈਟ ਕੀਤਾ ਗਿਆ ਹੈ, ਪਰ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਭਈ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਲੈਕਟਿਡ ਬਾਡੀ ਹੈ ਇਹਨਾਂ ਲੋਕਾਂ ਦੀ। ਜਿੱਥੋਂ ਵੀ ਕਿਧਰੇ ਮਦਦ ਆ ਰਹੀ ਹੈ, ਉਹ ਸਾਨੂੰ ਐਟਲੀਸਟ ਇਹ ਜ਼ਰੂਰ ਦੱਸਿਆ ਜਾਵੇ ਕਿ ਜਿਸ ਬੰਦੇ ਦੀ ਮਦਦ ਕੀਤੀ ਜਾ ਰਹੀ ਹੈ।
ਇਹ ਡਿਫਿਊਜ਼ ਹੋ ਰਿਹਾ ਜੀ, ਧਮਾਕੇ ਦੀ ਆਵਾਜ਼ ਆਈ।
ਇਹ ਡਿਫਿਊਜ਼ ਹੋ ਰਹੇ ਨੇ ਜੀ, ਕੋਈ ਡਿਫਿਊਜ਼ ਵੀ ਹੋ ਸਕਦੇ ਨੇ, ਚੱਲ ਵੀ ਰਹੇ ਹੋਣਗੇ, ਇਸ ਦੇ ਬਾਰੇ 'ਚ ਕੁਝ ਕਹਿ ਨਹੀਂ ਸਕਦੇ।
ਇੱਥੇ ਆਉਂਦੇ ਰਹਿੰਦੇ ਆ ਬਾਅਦ।
ਇਹ ਚੀਜ਼ ਇੱਥੇ ਚੱਲਦੀ ਹੈ, ਇਹਨਾਂ ਲੋਕਾਂ ਨੇ ਇਹ ਝੇਲੀ ਹੋਈ ਹੈ ਚੀਜ਼ ਇੱਥੇ। ਤੇ ਅਸੀਂ ਇਹ ਕਹਿ ਰਹੇ ਹਾਂ ਕਿ ਇਹਨਾਂ ਦੀ ਮਦਦ ਜਿਹੜੀ ਹੈ ਹਰ ਤਰ੍ਹਾਂ ਦੀ ਕੀਤੀ ਜਾਵੇ। ਗਰੀਬੀ ਹੈ ਬਹੁਤ ਜ਼ਿਆਦਾ, ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ, ਜਿਹੜੀ 2002 ਦੀ ਗੱਲ ਕੀਤੀ ਜਾ ਰਹੀ ਹੈ, ਦੋ ਬੰਦੇ ਟੈਰਰਿਸਟਾਂ ਨੇ ਕਿਡਨੈਪ ਕੀਤੇ ਸਨ, ਉਹ ਕਾਰਨ ਵੀ ਗਰੀਬੀ ਹੀ ਹੈ, ਕਿਉਂਕਿ ਉਹ ਗਰੀਬੀ ਦੇ ਕਾਰਨ ਆਪਣਾ ਛੋਟਾ ਮੋਟਾ ਸਮਾਨ ਲੈ ਕੇ ਬੜੇ ਦੂਰ ਦਰਾਜ਼ ਗਰਾਵਾਂ ਦੇ ਵਿੱਚ ਅੰਦਰ ਜਾ ਕੇ ਵੇਚਦੇ ਸਨ ਸਮਾਨ ਤੇ ਦਿਨ ਦੀ ਰੋਟੀ ਵਗੈਰਾ ਖਾਂਦੇ ਸਨ। ਉਸੇ ਸਿਲਸਿਲੇ 'ਚ ਉਹਨਾਂ ਨੂੰ ਫੜਿਆ ਗਿਆ, ਉਸੇ ਸਿਲਸਿਲੇ 'ਚ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਔਰ ਅੱਜ ਤੱਕ ਕੋਈ ਬੰਦਾ ਨਹੀਂ ਮਿਲਿਆ।
ਤਾਂ ਠੀਕ ਹੈ, ਅਸੀਂ ਉਮੀਦ ਕਰਦੇ ਹਾਂ ਐਸਜੀਪੀਸੀ ਕੋਲੋਂ ਵੀ ਕਿ ਇਹਨਾਂ ਸਿੱਖਾਂ ਦੀ ਬਾਂਹ ਜਿਹੜੀ ਆ ਉਹ ਜ਼ਰੂਰ ਫੜੀ ਜਾਵੇਗੀ। ਧੰਨਵਾਦ।